ਬਲਾਕ ਸ਼ੰਭੂ ਦੇ ਬੀਡੀਪੀਓ ਜਤਿੰਦਰ ਸਿੰਘ ਦੀ ਅਗਵਾਈ ਹੇਠ ਸਰਪੰਚਾਂ ਦੇ ਲਈ ਵਰਕਸ਼ਾਪ ਦਾ ਆਯੋਜਨ। ਹਲਕਾ ਵਿਧਾਇਕ ਗੁਰਲਾਲ ਘਨੌਰ ਨੇ ਨਵੇਂ ਚੁਣੇ ਹੋਏ ਸਰਪੰਚਾਂ ਦੇ ਲਈ ਲਗਾਈ ਵਰਕਸ਼ਾਪ। ਵੱਡੀ ਗਿਣਤੀ ਵਿੱਚ ਨਵੇਂ ਚੁਣੇ ਹੋਏ ਪੰਚਾਂ ਤੇ ਸਰਪੰਚਾਂ ਨੇ ਭਾਗ ਲਿਆ। ਹਲਕਾ ਘਨੌਰ ਤੋਂ ਬਲਾਕ ਸ਼ੰਭੂ ਦੇ ਬੀਡੀਪੀਓ ਜਤਿੰਦਰ ਸਿੰਘ ਦੀ ਅਗਵਾਈ ਵਿੱਚ ਲੱਗੀ ਇਹ ਵਰਕਸ਼ਾਪ ਸਰਪੰਚਾਂ ਨੇ ਦੱਸਿਆ ਇਹ ਵਰਕਸ਼ਾਪ ਨੂੰ ਲਾਹੇਵੰਦ ਅਤੇ ਕਿਹਾ ਕਿ ਕਈ ਸਰਪੰਚ ਨਵੇਂ ਪਹਿਲੀ ਵਾਰ ਸਰਪੰਚੀ ਦੇ ਮੈਦਾਨ ਵਿੱਚ ਉਤਰੇ ਹਨ। ਉਹਨਾਂ ਨੂੰ ਮੀਟਿੰਗ ਦੇ ਵਿੱਚ ਪੰਚਾਇਤਾਂ ਦੇ ਨਾਲ ਮਿਲ ਕੇ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਸੰਬੰਧੀ ਜਾਗਰੂਕ ਵੀ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਨਮਸਕਾਰ ਦੋਸਤੋ, ਇਸ ਟਾਈਮ ਅਸੀਂ ਖੜੇ ਹਾਂ ਰਾਜਪੁਰਾ ਦੇ ਬਲਾਕ ਸ਼ੰਭੂ ਦਾ ਜੋ ਬੀਡੀਪੀਓ ਦਫ਼ਤਰ ਹੈ ਉੱਥੇ ਹੈ। ਇੱਥੇ ਇੱਕ ਜੋ ਨਵੇਂ ਜੋ ਸਰਪੰਚ ਬਣੇ ਨੇ, ਉਹਨਾਂ ਦੀ ਇੱਕ ਵਰਕਸ਼ਾਪ ਦਾ ਆਯੋਜਨ ਜੋ ਇੱਥੇ ਕੀਤਾ ਜਾ ਰਿਹਾ ਹੈ। ਇੱਥੇ ਜੋ ਬੀਡੀਪੀਓ ਹੈ ਜਤਿੰਦਰ ਸਿੰਘ, ਜੋ ਬੀਡੀਪੀਓ ਹੈ ਉਹਨਾਂ ਵੱਲੋਂ ਜੋ ਹੈ ਇੱਥੇ ਕੀਤਾ ਗਿਆ ਹੈ। ਇੱਥੇ ਜੋ ਵਿਸ਼ੇਸ਼ ਤੌਰ ਤੇ ਹਲਕਾ ਘਨੌਰ ਦੇ ਵਿਧਾਇਕ ਸਰਦਾਰ ਗੁਰਲਾਲ ਸਿੰਘ ਘਨੌਰ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਜੋ ਨਵੇਂ ਬਣੇ ਸਰਪੰਚ ਤੇ ਪੰਚ ਨੇ ਉਹਨਾਂ ਨੂੰ ਕੁਝ ਟਿਪਸ ਦਿੱਤੇ, ਉਹਨਾਂ ਬਾਰੇ ਅਸੀਂ ਜਾਣਕਾਰੀ ਲਵਾਂਗੇ ਕਿ ਨਾਲੇ ਨਾਲੇ ਗੱਲ ਕਰਾਂਗੇ ਗੁਰਲਾਲ ਜੀ ਨਾਲ ਤੇ ਨਾਲ ਨਾਲ ਗੱਲ ਕਰਾਂਗੇ ਇੱਥੇ ਦੇ ਜੋ ਸਰਪੰਚ ਇੱਥੇ ਆਏ ਹੋਏ ਨੇ ਅੱਜ ਦੀ ਵਰਕਸ਼ਾਪ ਅਟੈਂਡ ਕਰਨ ਵਾਸਤੇ। ਅਸੀਂ ਚੱਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਕੋਲ ਪੁੱਛਦੇ ਹਾਂ ਕਿ ਅੱਜ ਦੀ ਵਰਕਸ਼ਾਪ ਜੋ ਇੱਥੇ ਹੋ ਰਹੀ ਹੈ ਉਹਦੇ ਬਾਰੇ ਕੀ ਕਹਿਣਾ ਹੈ। ਜਤਿੰਦਰ ਲੱਕੀ, ਰਾਜਪੁਰਾ। ਸਰ, ਅੱਜ ਜੋ ਵਰਕਸ਼ਾਪ ਕੀਤੀ ਜਾ ਰਹੀ ਹੈ ਇਹਦੇ ਬਾਰੇ ਜਾਣਕਾਰੀ ਦਿਓ। ਸਾਰੇ ਸਰਪੰਚ ਬਲਾਕ ਸ਼ੰਭੂ ਦੇ ਇੱਥੇ ਪਹੁੰਚੇ।
ਬਹੁਤ ਬਹੁਤ ਧੰਨਵਾਦ ਜੀ। ਬੀਡੀਪੀਓ ਦਫ਼ਤਰ ਸ਼ੰਭੂ ਦੇ ਵਿੱਚ ਅੱਜ ਇਕੱਤਰ ਹੋਏ ਆ ਸਾਰੇ ਸਰਪੰਚ ਸਾਹਿਬਾਨ, ਉਹਨਾਂ ਨੂੰ ਇਕੱਤਰ ਕੀਤਾ। ਉਹਨਾਂ ਦੇ ਹੱਕ ਅਧਿਕਾਰ ਸਾਡੇ ਅਫਸਰ ਸਾਹਿਬਾਨਾਂ ਵੱਲੋਂ ਦੱਸੇ ਗਏ, ਕਿਉਂਕਿ ਬਹੁਤ ਸਾਰੇ ਸਰਪੰਚ ਜਿਹੜੇ ਉਹ ਪਹਿਲੀ ਵਾਰ ਬਣੇ ਨੇ ਤੇ ਜਿਹੜਾ ਡਿਵੈਲਪਮੈਂਟ ਦਾ ਕੰਮ ਆ ਉਹਨੂੰ ਆਪਾਂ ਹੋਰ ਸਪੀਡ ਦੇ ਨਾਲ ਕਰਾ ਸਕੀਏ, ਇਹਨਾਂ ਦੇ ਆਪਸ ਦੇ ਵਿੱਚ ਇੰਟਰੋਡਕਸ਼ਨ ਹੋ ਸਕੇ। ਇਹ ਕਿਉਂ ਨਵੀਂ ਟੀਮ ਹੈ, ਪਹਿਲੀ ਵਾਰ ਬਹੁਤ ਸਾਰੇ ਸਾਡੇ ਜਿਹੜੇ ਸਾਥੀ 2022 ਦੇ ਬੂਥਾਂ 'ਤੇ ਬੈਠੇ ਸੀ ਉਹ ਹੁਣ ਸਰਪੰਚ ਬਣੇ ਨੇ, ਜ਼ਿੰਮੇਵਾਰੀ ਹੈ ਤੇ ਜਿਹੜਾ ਮੁੱਢਲਾ ਸਟਰਕਚਰ ਹੁੰਦਾ ਪਿੰਡ ਦਾ ਉਹ ਸਰਪੰਚ ਤੇ ਸਾਡੇ ਮੈਂਬਰ ਸਾਹਿਬਾਨ ਹੁੰਦੇ ਨੇ। ਤੇ ਬੀਡੀਪੀਓ ਦਫ਼ਤਰ ਦੇ ਨਾਲ ਸੈਕਟਰੀ ਸਾਹਿਬਾਨਾਂ ਦੇ ਨਾਲ ਅੱਜ ਇਹਨਾਂ ਦੀ ਇੰਟਰੋਡਕਸ਼ਨ ਕਰਾਈ ਗਈ। ਲੰਮਾ ਸਮਾਂ ਬਿਤਾਇਆ ਅੱਜ ਇਹਨਾਂ ਨੇ, ਮੈਨੂੰ ਲੱਗਦਾ ਵੀ 2.5, 3 ਘੰਟੇ, 4 ਘੰਟੇ ਬਿਤਾਤੇ। ਸੋ ਸਾਰਿਆਂ ਦਾ ਧੰਨਵਾਦ, ਮੀਡੀਆ ਵਾਲੇ ਸਾਡੇ ਭਰਾਵਾਂ ਦਾ ਵੀ, ਤੇ ਆਸ ਕਰਦੇ ਹਾਂ ਕਿ ਜਿਹੜੇ ਅਧੂਰੇ ਪਏ ਕੰਮ ਨੇ ਜਾਂ ਨਹੀਂ ਅਸੀਂ ਸਟਾਰਟ ਕਰ ਸਕੇ, ਉਹ ਹੁਣ ਸਾਡੀਆਂ ਪੰਚਾਇਤਾਂ ਜਦੋਂ ਕੰਪਲੀਟ ਬਣ ਗਈ। ਫੰਡਾਂ ਦੀ ਜਿਹੜੇ ਮੈਂ ਤੁਹਾਡੀ ਨੌਲੇਜ ਲਈ ਦੱਸ ਦਿੰਦਾ ਵੀ ਜਿਹੜੇ ਅਧੂਰੇ ਪਏ ਕੰਮ ਸੀ ਉਹਨਾਂ ਨੂੰ ਨੇਪਰੇ ਚਾੜ੍ਹਨ ਦੀ ਪ੍ਰਵਾਨਗੀ ਜਿਹੜੀ ਸਰਕਾਰ ਨੇ ਦੇ ਦਿੱਤੀ ਸੀ। ਜਿਹੜੇ ਕੁਛ ਐਸਟੀਮੇਟ ਰਿਵਾਈਜ਼ ਕੀਤੇ ਗਏ ਸੀ ਉਹਨਾਂ ਦੀ ਵੀ ਪ੍ਰਵਾਨਗੀ ਮਿਲ ਗਈ ਸੀ। ਕੁਛ ਜਿਹੜੇ ਕੰਮ ਮੈਨੂੰ ਲੱਗਦਾ ਕੋਈ 10-12 ਕੰਮ ਨੇ ਉਹ ਜਿਹੜੇ ਅਜੇ ਸ਼ੁਰੂ ਨਹੀਂ ਸੀ ਕੀਤੇ ਗਏ, ਉਹਨਾਂ ਦੀ ਪ੍ਰਵਾਨਗੀ ਜਿਹੜੀ ਉਹ ਲਿਖਤੀ ਭੇਜੀ ਗਈ ਹੈ ਵੀ ਸਾਨੂੰ ਉਹ ਜਿਹੜੇ ਕੰਮ ਨੇ ਸਟਾਰਟ ਕਰਨ ਦੀ ਪ੍ਰਵਾਨਗੀ ਮਿਲੇ ਸਟੈਪ ਬਾਈ ਸਟੈਪ, ਕਿਉਂਕਿ ਪੰਚਾਇਤਾਂ ਜਿਹੜੀਆਂ ਪੰਜ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਸਸਪੈਂਡ ਤੇ ਡਿਸਮਿਸ ਵੀ ਸੀਗੀਆਂ, ਉਹਨਾਂ ਨੂੰ ਵੀ ਹੁਣ ਨਵੀਆਂ ਬਣ ਗਈਆਂ ਨੇ ਤੇ ਆਸ ਹੈ ਕਿ ਜਿਹੜੇ ਕੰਮ ਨੇ ਡਿਵੈਲਪਮੈਂਟ ਦੇ ਉਹ ਹੋਰ ਬੜੀ ਜਲਦੀ ਤੇ ਬੜੀ ਸਪੀਡ ਦੇ ਨਾਲ ਅਸੀਂ ਸ਼ੁਰੂ ਕਰ ਦਾਂਗੇ।
ਇੱਕ ਲਾਸਟ ਕੁਐਸਚਨ ਐਮਐਲਏ ਸਾਹਿਬ, ਜਿਸ ਤਰ੍ਹਾਂ ਕਿ ਹੁਣੇ ਜੋ ਜਿਮਨੀ ਚੋਣਾਂ ਹੋਈਆਂ ਤੇ ਚਾਰ ਸੀਟਾਂ ਤੇ ਤਿੰਨ ਤੇ ਆਮ ਆਦਮੀ ਪਾਰਟੀ ਨੇ ਕਬਜ਼ਾ ਕੀਤਾ ਹੈ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਰਾਘਵ ਚੱਢਾ ਜੀ ਨੂੰ, ਸੰਦੀਪ ਪਾਠਕ ਜੀ ਨੂੰ, ਅਮਨ ਅਰੋੜਾ ਜੀ ਨੂੰ, ਪਾਰਟੀ ਦੇ ਨਵੇਂ ਪ੍ਰਧਾਨ ਬਣੇ ਨੇ, ਉਹਨਾਂ ਨੂੰ ਵੀ ਮੁਬਾਰਕਾਂ। ਲੋਕਾਂ ਦਾ ਪਿਆਰ ਸਤਿਕਾਰ ਸੀ ਤੇ ਹੰਕਾਰ ਸੀ ਜਿਹੜਾ, ਤੁਹਾਨੂੰ ਪਤਾ ਕਈਆਂ ਸੀਟਾਂ ਦੇ ਉੱਤੇ ਬਹੁਤ ਵੱਡੇ ਲੈਵਲ ਦੇ ਉੱਤੇ ਹੰਕਾਰ ਨਾਲ ਚੋਣਾਂ ਲੜੀਆਂ ਗਈਆਂ, ਪਰ ਲੋਕਾਂ ਨੇ ਜਿਹੜਾ ਫਤਵਾ ਉਹ ਆਪਣੇ ਤਰੀਕੇ ਨਾਲ, ਆਪਦੇ ਸੰਯਮ ਨਾਲ, ਆਪਦੀ ਸੋਚ ਨਾਲ, ਆਪਦੀ ਸਮਝ ਨਾਲ ਦਿੱਤਾ। ਉੱਥੇ ਆਮ ਆਦਮੀ ਪਾਰਟੀ ਦੇ ਹਿੱਸੇ ਤਿੰਨ ਸੀਟਾਂ ਆਈਆਂ, ਜਿਹੜੀਆਂ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਨਹੀਂ ਸੀ। ਨਵੀਆਂ ਸੀਟਾਂ ਜੁੜਨ ਦੇ ਨਾਲ ਹੋਰ ਵੀ ਸਾਡੇ ਵਰਕਰ ਦਾ, ਵਲੰਟੀਅਰ ਦਾ ਜਿਹੜਾ ਹੌਸਲਾ ਜਿਹੜਾ ਉਹ ਵੱਧਦਾ ਜੀ।
ਤੇ 2027 ਦੀਆਂ ਸਰ ਕਿੱਦਾਂ ਸੋਚਦੇ ਹੋ, 2027 ਦਾ ਇਹਦੇ 'ਚ ਕਿੰਨਾ ਕੁ ਲਾਭ?
ਬਹੁਤ ਬਹੁਤ ਧੰਨਵਾਦ। 27 ਤਾਂ ਅਜੇ ਬਹੁਤ ਦੂਰ ਹੈ ਜੀ, ਅਜੇ ਤਾਂ ਉਦੋਂ ਪਹਿਲਾਂ ਕਈ ਪੱਕੇ ਪੇਪਰ ਆ ਜਾਣਗੇ। ਪੱਕੇ ਪੇਪਰ ਤਾਂ ਸਾਲ ਬਾਅਦ ਆ ਹੀ ਜਾਂਦੇ ਨੇ, 27 ਤਾਂ ਅਜੇ ਬਹੁਤ ਦੂਰ ਹੈ। ਇਹ ਪੱਕੇ ਪੇਪਰਾਂ ਦੀ ਦੇਖੋ, ਜਦੋਂ ਤਿਆਰੀ ਕਰਾਂਗੇ ਨਾ, 27 ਵੀ ਵਧੀਆ ਰਹੇਗੀ, 29 ਵੀ ਵਧੀਆ ਰਹੇਗੀ। ਗੱਲ ਤਾਂ ਇਹ ਹੈ ਵੀ ਅਸੀਂ ਕਰਦੇ ਕੀ ਆ, ਜੋ ਅਸੀਂ ਕਰਾਂਗੇ ਸਾਡੇ ਤੇ ਡਿਪੈਂਡ ਆ, ਜੋ ਅਸੀਂ ਕਰਾਂਗੇ ਲੋਕ ਉਹਦਾ। ਹੁਣ ਜੋ ਇੱਕ ਚੀਜ਼ ਮੈਂ ਮਹਿਸੂਸ ਕੀਤੀ ਆ ਕਿ ਲੋਕ ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ। ਲੋਕ ਕਹਿੰਦੇ ਨੇ ਵੀ ਕੰਮ ਕਰੋ ਤੇ ਵੋਟ ਲੈ ਜਾਓ, ਗੱਲ ਸੁਣੋ ਤੇ ਵੋਟ ਲੈ ਜਾਓ। ਗੱਲ ਵੀ ਸੁਣਨੀ ਪੈਣੀ ਹੈ, ਕੰਮ ਵੀ ਕਰਨੇ ਪੈਣੇ ਨੇ। ਇਹ ਸਾਨੂੰ ਵੀ ਤੇ ਸਾਡੇ ਸਰਪੰਚ ਸਾਹਿਬਾਨਾਂ ਨੂੰ, ਸਾਰਿਆਂ ਨੂੰ ਕਰਨਾ ਪਵੇਗਾ। ਬਹੁਤ ਬਹੁਤ ਧੰਨਵਾਦ ਜੀ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਭੇਜ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਪਿੰਡ ਆਲਮਪੁਰ ਤੋਂ ਸਰਪੰਚ ਹਾਂ ਜੀ।
ਤੇ ਅੱਜ ਜੋ ਇਹ ਵਰਕਸ਼ਾਪ ਹੋਈ ਹੈ, ਐਮਐਲਏ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਔਰ ਤੁਹਾਨੂੰ ਕੰਮ ਕਰਨ ਦੇ ਟਿਪਸ ਦਿੱਤੇ ਹੈ, ਕੀ ਕਹਿਣਾ?
ਦੇਖੋ ਜੀ, ਸਾਨੂੰ ਐਮਐਲਏ ਸਾਹਿਬ ਨੇ ਅੱਜ ਬਹੁਤ ਕੁਝ ਜਾਣਕਾਰੀ ਦਿੱਤੀ ਹੈ ਵੀ ਆਪਣੇ ਪਿੰਡਾਂ ਦੇ ਜੋ ਕੰਮ ਨੇ ਕਿਸ ਤਰੀਕੇ ਨਾਲ ਕਰਨੇ ਨੇ ਜੀ, ਉਸ ਤਰੀਕਾ ਦੱਸਿਆ ਜੀ, ਕਿੱਦਾਂ ਕਰਨੇ ਨੇ, ਕਿੱਦਾਂ ਗ੍ਰਾਂਟ ਲੈਣੀ, ਕਿੱਦਾਂ ਕੀ ਕਰਨਾ ਹੈ, ਸਾਰੀ ਸਾਨੂੰ ਗੱਲਾਂ ਸਮਝਾਈਆਂ ਜੀ। ਬਾਕੀ ਜੀ ਵੱਡਾ ਭਰਾ ਜੀ ਜਾਣਕਾਰੀ ਦੇਣਗੇ।
ਹਾਂਜੀ।
ਹਾਂਜੀ, ਵਰਕਸ਼ਾਪ ਦੇ ਨਾਲ ਸਾਨੂੰ ਬੜੀ ਨੌਲੇਜ ਮਿਲੀ ਹੈ, ਅਫਸਰਾਂ ਦੇ ਨਾਲ ਤਾਲਮੇਲ ਬਣਾਉਣ ਦਾ ਔਰ ਕੰਮ ਕਰਨ ਦੇ ਤਰੀਕਿਆਂ ਬਾਰੇ ਸਾਨੂੰ ਨੌਲੇਜ ਮਿਲੀ ਹੈ। ਕਿੱਦਾਂ ਮਨਰੇਗਾ ਕੋਲੋਂ ਕੰਮ ਲੈਣਾ ਔਰ ਕਿੱਦਾਂ ਪੰਚਾਇਤ ਅਫਸਰਾਂ ਕੋਲੋਂ ਕੰਮ ਲੈਣਾ, ਉਹਨਾਂ ਦੇ ਬਾਰੇ ਸਾਨੂੰ ਬੜੀ ਨੌਲੇਜ ਮਿਲੀ ਅੱਜ, ਕਿਉਂਕਿ ਪਹਿਲੀ ਵਾਰੀ ਪੰਚਾਇਤ ਅਸੀਂ ਬਣਾਈ ਹੈ ਪਿੰਡ ਆਲਮਪੁਰ ਦੇ ਵਿੱਚ ਅਤੇ ਇਸ ਕਰਕੇ ਅਸੀਂ ਕਈ ਕੰਮਾਂ ਤੋਂ ਮਤਲਬ ਨਹੀਂ ਸਾਨੂੰ ਨੌਲੇਜ ਹੈਗੀ, ਉਹਦੇ ਲਈ ਸਾਨੂੰ ਮਤਲਬ ਬਹੁਤ ਕੁਛ ਅੱਜ।
ਲੇਕਿਨ ਅੱਜ ਇੱਥੇ ਆ ਕੇ ਕਾਫੀ ਫਰਕ ਪਿਆ, ਨੌਲੇਜ ਵਿੱਚ ਵਾਧਾ ਹੋਇਆ ਹੈ।
ਬੜਾ ਬਹੁਤ ਵਾਧਾ ਹੋਇਆ ਜੀ। ਜਿਉਂ ਜਿਉਂ ਮਤਲਬ ਅਸੀਂ ਗ੍ਰਾਮ ਪੰਚਾਇਤ ਵੀ ਕਰਾਂਗੇ ਅੱਗੇ, ਠੀਕ ਹੈ ਜੀ, ਅਤੇ ਗ੍ਰਾਮ ਪੰਚਾਇਤ ਵੀ ਕਰਾਂਗੇ। ਉਹਦੇ ਨਾਲ ਸਾਡਾ ਮਤਲਬ ਆਪਣੀ ਨੌਲੇਜ ਦੇ ਵਿੱਚ ਆਪਣੇ ਮਤਲਬ ਬਹੁਤ ਜ਼ਿਆਦਾ ਵਾਧਾ ਹੋਏਗਾ ਅਤੇ ਬਹੁਤ ਜ਼ਿਆਦਾ ਕੁਝ ਸਿੱਖਣ ਨੂੰ ਮਿਲੇਗਾ।
ਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਰ, ਸਰਪੰਚ ਜਸਵਿੰਦਰ ਸਿੰਘ ਆਕੜੀ ਜੀ।
ਤੇ ਅੱਜ ਜੋ ਇਹ ਵਰਕਸ਼ਾਪ ਲੱਗੀ ਹੈ, ਐਮਐਲਏ ਸਾਹਿਬ ਆਏ ਆ, ਬੀਡੀਪੀਓ ਸਾਹਿਬ ਬੈਠੇ ਸੀਗੇ, ਕੀ ਕਹਿਣਾ ਸੀ?
ਹਾਂਜੀ ਸਰ, ਸਾਰੇ ਸਤਿਕਾਰਯੋਗ ਬੀਡੀਓ ਸਾਹਿਬ ਬਲਾਕ ਸ਼ੰਭੂ ਕਲਾਂ ਵਧਾਈ ਦਾ ਪਾਤਰ ਹੈ ਜੀ। ਐਮਐਲਏ ਗੁਰਲਾਲ ਘਨੌਰ ਜੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਵੱਲੋਂ ਨਵੇਂ ਚੁਣੇ ਗਏ ਸਰਪੰਚਾਂ ਨੂੰ ਬੁਲਾ ਕੇ ਇੱਕ ਬੁਲਾ ਜਿਹੜਾ ਆਪਣਾ ਪੰਚਾਇਤ ਦੇ ਕੋਈ ਜਿਹੜੇ ਹੁੰਦੇ ਨੇ ਇਹਨਾਂ ਦੇ ਨਿਯਮ, ਉਹਨਾਂ ਬਾਰੇ ਜਾਣਕਾਰੀ ਦਿੱਤੀ ਆ। ਬਹੁਤ ਵਧੀਆ ਮਨਰੇਗਾ ਬਾਰੇ ਜਾਣਕਾਰੀ ਦਿੱਤੀ ਆ। ਜੇ ਕੋਈ ਕੰਮਾਂ ਦੇ ਮਤੇ ਪਾਉਣੇ ਨੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਆ ਵੀ ਗ੍ਰਾਮ ਸਭਾ ਬੁਲਾਓ, ਪਿੰਡ ਦੀ ਸਹਿਮਤੀ ਲੈ ਕੇ ਮਤੇ ਪਾਓ ਅਤੇ ਉਹਨਾਂ ਨੂੰ ਲੈ ਕੇ ਅਫਸਰ ਸਾਹਿਬਾਨਾਂ ਕੋਲ ਆਓ। ਕੰਮ ਹੋਣਗੇ ਜੀ ਸਾਰਿਆਂ ਦੇ, ਵਧੀਆ ਹੋਣਗੇ ਜੀ। ਹਾਂਜੀ।